ਵੇਹਗੁਰਜ ਜੀ ਖਾਲਸਾ ਵੇਹਗੁਰਜ ਦੀ ਫਤਿਹ ਅੱਜ ਤੁਹਾਡੇ ਚੈਨਲ ਦੇ ਰਾਹੀਂ ਮਾਧਿਅਮ ਰਹੀ ਤੇ ਜੋ ਤੁਸੀਂ ਸਵਾਲ ਕੀਤਾ ਹੈ ਕਿ ਦੂਸਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਉਤਾਰੇ ਆ ਮੈਦਾਨ ਦੇ ਵਿੱਚ ਜਿਵੇਂ ਆਵਾਦੀ ਪਾਰਟੀ ਨੇ ਬਾਹਰੋਂ ਲੈ ਕੇ ਸੰਗਰੂਰ ਤੋਂ ਸੰਗਰੂਰ ਤੋਂ ਲੈ ਕੇ ਕਰਮਜੀਤ ਅਨਮੋਲ ਨੂੰ ਲਾਇਆ ਹੈ ਭਾਜੀ ਨੇ ਹੰਸਰਾਜ ਹੰਸ ਜਿਹੜਾ ਪਹਿਲਾਂ ਦਿੱਲੀ ਤੋਂ ਐਮਪੀ ਰਹੇ ਨੇ ਉਹਨਾਂ ਨੂੰ ਇੱਥੇ ਉਤਾਰਿਆ ਕਾਲੀਦਾਲ ਦੇ ਵੀ ਹਜੇ ਪਤਾ ਨਹੀਂ ਹੋਲੇ ਇਹ ਕਾਂਗਰਸ ਤੇ ਉਮੀਦ ਹੈ ਕਿ 2-4 ਦਿਨ ਦੇ ਵਿੱਚ ਵਿੱਚ ਜਿਹੜਾ ਕੈਂਡੀਡੇਟ ਐਲਾਨ ਹੋ ਜੇਗਾ ਜਿਸ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਮੈਂ ਅਪਲਾਈ ਕੀਤਾ ਹੋਇਆ ਹੋਰ ਵੀ ਬਹੁਤ ਸਾਰੇ ਬੰਦੇ ਨੇ ਕਾਂਗਰਸ ਪਾਰਟੀ ਨੂੰ ਅਪਲਾਈ ਕੀਤਾ ਹੈ ਪਰ ਹੁਣ ਜਿਹੜਾ ਦਿੱਲੀ ਜਿਹੜੇ ਨਾਮ ਗਏ ਉਹਨਾਂ ਦੇ ਵਿੱਚੋਂ 2-3 ਨਾਮ ਨੇ ਉਹਨਾਂ ਦੇ ਵਿੱਚੋਂ ਪਾਰਟੀ ਨੇ ਫੈਸਲਾ ਕਰਨਾ ਹੈ ਕਿ ਇਹਨਾਂ ਇਹਨਾਂ ਦੇ ਵਿੱਚੋਂ ਕਿਹੜਾ ਆदमी ਜਿਹੜਾ ਲੋਕਲ ਹੈ ਉਸ ਨੂੰ ਤਾਰਾ ਜਾਵੇ ਜਿਸ ਦੇ ਨਾਲ ਲੋਕ ਜੁੜੇ ਹੋਣ ਤਾਂ ਮੈਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਿਹਾ ਹਾਂ ਸੋਹਣੇ ਲੋਕਾਂ ਦੇ ਵਿਚਾਰ ਵੀ ਆ ਰਹੇ ਨੇ ਕਿ ਸਾਰੇ ਲੋਕ ਇਹ ਸਮਝਦੇ ਨੇ ਕਿ ਜਿਹੜੇ ਗਾਇਕ ਲੋਕ ਨੇ ਜਾਂ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਨੇ ਉਹ ਚੁਟਕਲੇ ਵਾਜੀ ਸੁਣਾ ਕੇ ਲੋਕਾਂ ਨੂੰ ਪਰਮਾ ਕੇ ਵੋਟ ਤਾਂ ਲੈ ਸਕਦੇ ਆ ਪਰ 5 ਸਾਲ ਬਾਅਦ ਉਹਨੂੰ ਪੰਜ ਸਾਲ ਫਿਰ ਜਿਹੜੇ ਬੋਟਰ ਨੇ ਕਾਲਾ ਕੱਢਦੇ ਨੇ ਕਿਉਂ ਕੱਢਦੇ ਨੇ ਕਿਉਂਕਿ ਉਹਨਾਂ ਕੋਲ ਸਮਝ ਨਹੀਂ ਹੁੰਦਾ ਉਹ ਕਰਮਜੀਤ ਅਨਮੋਲ ਆ ਉਹ ਫਿਲਮਾਂ 'ਚ ਕੰਮ ਕਰਦਾ ਹੈ ਫਿਲਮਾਂ 'ਚ ਕੰਮ ਕਰਦਿਆਂ ਹੋਇਆਂ ਤਾਂ ਜਦੋਂ ਉਹਨੂੰ ਕੈਡੀਡੇਟ ਇਥੋਂ ਤਾਰਤਾ ਤਾਂ ਪੱਤਰਕਾਰਾਂ ਨੇ ਉਹਨੂੰ ਸਵਾਲ ਪੁੱਛਿਆ ਵੀ ਤੁਹਾਡੀ ਇੱਕ ਫਿਲਮ ਬਣ ਰਹੀ ਹੈ ਵੀ ਕੀ ਤੁਸੀਂ ਉਹਦੇ ਵਿੱਚ ਕੰਮ ਕਰਨਾ ਬੰਦ ਕਰੋਗੇ ਤਾਂ ਕਰਮਜੀਤ ਅਨਮੋਲ ਦਾ ਇਹ ਬਿਆਨ ਸੀ ਕਿ ਉਹ ਮੇਰੀ ਰੋਜ਼ੀ ਰੋਟੀ ਹੈ ਮੈਂ ਆਪਣੀ ਧਾਰਨਾ ਦੇਣਾ ਦੇਣਾ ਚਾਹੁੰਦਾ ਮੈਂ ਐਮਐਮਐਲ ਰਿਆ ਰੋਜੀ ਰੋਟੀ ਤਾਂ ਸਾਰੇ ਮਨ ਕਮਾਉਂਦੇ ਆ ਰੋਟੀ ਖਾਂਦੇ ਆ ਸਾਰੇ ਰੋਟੀ ਖਾਂਦੇ ਆ ਕੋਈ ਚੰਗੀ ਖਾਂਦਾ ਕੋਈ ਮਾੜੀ ਖਾਂਦਾ ਹਾਂ ਉਹ ਜਿਹੜੀ ਫਿਲਮ ਕਿਦੇ ਵਿੱਚੋਂ ਕੰਮ ਕਰਵਾ ਕੇ ਜਾਣ ਉਹਨੇ ਫਿਲਮ ਵਿੱਚ ਕਿੱਥੇ ਬਣਦੀ ਹੈ ਬੰਬਈ ਵਿੱਚ ਬਣਦੀ ਹੈ ਬਾਹਰ ਕੈਨੇਡਾ ਦੇ ਵਿੱਚ ਚਲੇ ਜਾਂਦੇ ਆ ਆਸਟ੍ਰੇਲੀਆ ਦੇ ਵਿੱਚ ਚਲੇ ਜਾਂਦੇ ਆ 5.6 ਹੀ ਵੀ ਨਹੀਂ ਮੁੜਦੇ ਨਹੀਂ ਤੇ ਜਿਹੜੇ ਨਾਲ ਉਹਨਾਂ ਨੇ ਤਾਂ ਦਾਵਾ ਕੀਤਾ ਸੀ ਕਿ ਅਗੇ ਫ੍ਰੀਕ ਕੋਰਟ ਦੇ ਵਿੱਚ ਜਿਹੜੀ ਮੈਂ ਫਿਲਮ ਬਣਾਉਂਗਾ ਨਹੀਂ ਫਿਲਮ ਦਾਵਾ ਤਾਂ ਉਹਨਾਂ ਨੇ ਹੁਣ ਰੈਸਿਵਲ ਲੰਦਾ ਫ੍ਰੀਕ ਕੋਰਟ ਕਰ ਲਿਆ ਮੈਂ ਫੀਲਕੋਟ ਦੇ ਵਿੱਚ ਲੋਕਲ ਕੈਂਡੀਡੇਟ ਹੋਣ ਦੇ ਨਾਤੇ ਮੈਂ ਉਥੋਂ ਸਵਾਲ ਪੁੱਛਣਾ ਚਾਹਾਂਗਾ ਕਿ ਅੱਜ ਤੋਂ ਮਹੀਨਾ ਪਹਿਲਾਂ ਕਿਤੇ ਫੀਲਕੋਟ ਦੇ ਵਿੱਚ ਗੇੜਾ ਵੀ ਮਾਰਿਆ ਹੋਵੇ ਫੀਲਕੋਟ ਦਾ ਪਿੰਡਾਂ ਦੇ ਵਿੱਚੋਂ ਮੈਨੂੰ ਇੱਕ ਹਲਕੇ ਦੇ ਵਿੱਚ ਪੰਜ ਪਿੰਡ ਵੱਡੇ ਲੱਗਦੇ ਵੀ ਇੱਕ ਟਾਈਮ ਕਿਤੇ ਵਿੱਚ ਆਹ ਪੰਜ ਪਿੰਡ ਵੱਡੇ ਆ ਕਿਵੇਂ ਮੈਥੋਂ ਦਾ ਸਮਝ ਨਹੀਂ ਕੋਲ ਸਕਦਾ ਸੰਗਰੂਹ ਤੋਂ ਚੱਤੇ ਚੱਲ ਰਹੀ ਸੀ ਸੰਗਰੂਹ ਤੋਂ ਮਨ ਲਬ ਉਧਰੋਂ ਇੱਕ ਹੱਟੇ ਵਜੀ ਤੇ ਕਿਤੇ ਬਾਹਰ ਗੇੜਾ ਆ ਗਈ ਹਲੋਕ ਸਵਾਲ ਕਰਦੇ ਆ ਕਿ ਅਸੀਂ ਕੰਮ ਕਿਦੋਂ ਕਰਾਉਣੇ ਮਾਸਟਰ ਬਲਦੇ ਸਿੰਘ ਫਰੀਦਕੋਟ ਦੇ ਵਿੱਚ 35 ਸਾਲ ਹੋ ਗਏ ਨੇ। ਮਾਸਟਰ ਬਲਦੇ ਸਿੰਘ ਦਾ ਘਰ ਬਾਰ ਤਾਂ ਛੱਡ ਗਿਆ ਉਹਨਾਂ ਨੇ, ਚਾਹ ਮੈਂ ਛੱਡਦਾ ਐ ਜਾਂ ਮੈਨੂੰ ਟਿਕਟ ਮਿਲਦੀ ਐ ਜਾਂ ਜਿੱਦਦਾ ਐ, ਤਾਂ ਮਾਸਟਰ ਬਲਦੇ ਸਿੰਘ ਤਾਂ ਫਰੀਦਕੋਟ ਹੀ ਜਾਣਾ। ਇਹ ਜਿਹੜੇ ਬਾਹਰੋਂ ਉੱਡ ਕੇ ਆਏ ਹੋਏ ਐ, ਇਹਨਾਂ ਨੇ ਓਮੇੜੀ ਮਾਰ ਦੇਣੀ ਐ। ਇਹ ਮੈਂ ਹੰਸਰਾ ਜ ਐ। ਹੰਸਰਾ ਜਦੋਂ ਜਲੰਧਰ ਦੇ ਵਿੱਚ ਜਲੰਧਰ ਦੇ ਵਿੱਚ ਦੋ ਤਿੰਨ ਵਰੀ ਖੜਾ ਐਮਪੀ ਵੀ ਖੜਾ ਐ, ਇਹ ਬਣ ਨਹੀਂ ਸਕਿਆ। ਮੁੜ ਕੇ ਭਾਜਪਾ ਨੇ ਜੇ ਜਾ ਕੇ ਉੱਥੇ ਟੱਕਿਆ ਤੇ ਉੱਥੋਂ ਦਿੱਲੀ ਤੋਂ ਐਮਪੀ ਬਣ ਆ ਲਿਆ ਉਦੋਂ ਮੇਰੇ ਕੋਲ ਉਹ ਮੈਂ ਕੋਸ਼ਿਸ਼ ਕਰ ਰਿਹਾ ਵੀ ਇੱਕ ਦੋ ਦਿਨਾਂ ਦੇ ਵਿੱਚ ਉਹਦੀ ਜਿਹੜੀ ਵਾਇਟ ਹੈ ਉਹ ਨਿਕਲੇ ਇਹਨੇ ਪੰਜਾਬ ਪ੍ਰਤੀ ਬਹੁਤ ਘਟਿਆ ਸ਼ਬਦ ਬੋਲੇ ਹੋਏ ਆ ਵੀ ਪੰਜਾਬ ਵਾਲਿਆਂ ਨੇ ਮੇਰੇ ਨਾਲ ਆਹ ਕੁਛ ਕੀਤਾ ਤੇ ਦਿੱਲੀ ਵਾਲਿਆਂ ਨੇ ਮੈਨੂੰ ਐਮਪੀ ਬਣਾਤਾ ਪਿੰਡਾਂ ਦੇ ਵਿੱਚ ਵੀਰੇ ਵੀਰ ਨੂੰ ਵੜਨ ਨਹੀਂ ਦੇਣਾ ਕਿਉਂ ਕਿਉਂਕਿ ਬੀਜੇਪੀ ਨੇ ਤੇ ਆਹਮਾਦੀ ਪਾਰਟੀ ਨੇ ਰੜਕੇ ਜਿਹੜੇ ਤਿੰਨ ਕਾਨੂੰਨਾਂ ਦੀ ਬਿੱਧੀ ਗੱਲ ਚੱਲਦੀ ਸੀ ਕਿਸਾਨਾਂ ਨੇ ਤਿੰਨ ਕਾਨੂੰਨਾਂ ਦੇ ਵਿੱਚ ਉੱਥੇ ਦਿੱਲੀ ਦੇ ਵਿੱਚ ਧਰਨਾ ਦਿੱਤਾ ਹੋਇਆ ਸੀ ਤੇ ਉਹ ਪਰਸੋ ਲਾਗੂ ਕੀਤਾ। 1 ਕਰੋਨਾ ਲਾਗੂ ਕੀਤਾ ਬੀਜੇਪੀ ਨੇ ਤਾਂ ਡੰਡਾ ਮਾਰਿਆ ਤੇ ਭਗਵਾਨਤਮਨ ਨੇ ਲਾਗੂ ਕਰਤਾ। ਕੀ ਹੋਇਆ? ਸੈਲੋ ਯਾਰ ਕਰਕਰੇ ਕਹਾ ਵੱਡੇ ਵੱਡੇ ਜਿਹੜੇ ਡਰਮ ਜਿਹੜੇ ਤੁਸੀਂ ਦੇਖਦੇ ਹੋ ਜਿਹਨਾਂ ਨੂੰ ਜਾਨਦੇ ਹੋ ਉਹਦੇ ਵਿੱਚ ਹਰੋਸਤਾਨ ਦੇ 35 ਜਿਹੜੇ ਹੋਰ ਬਣਾਉਣੇ ਆ। ਉਹਦੇ ਵਿੱਚ ਕੀ ਹੋਣਾ ਹੈ? ਕਿ ਸਾਰਿਆਂ ਨੂੰ ਕਿਧਰ ਕਿਧਰ ਰਾਤ ਤਾਂ ਮਿਲਦੀ ਹੈ। ਕੋ ਕੋ ਛਾਂ ਦੇ ਨਹੀਂ ਕੋ ਸੋ ਤਾਂ ਇਹ ਚਲੇ ਜਾਂਦੇ ਨੇ। ਵੀ ਇੱਕ ਮਜ਼ਦੂਰਾਂ ਦੇ ਵੀ ਉਹਦੇ ਵਿੱਚ ਘਾਟਾ ਪੜੇ। ਉਹ ਮੰਡੀਆਂ ਦੇ ਵਿੱਚ ਕੱਲ ਕਰੀ ਜਾਵੇਗੀ। ਉੱਥੇ ਛਾਂ ਦੇ ਵੀ ਹੈ, ਤੋਲ ਦੇ ਵੀ ਹੈ, ਸਾਰਾ ਕੁਝ ਕਰਦੇ ਨੇ। ਉਹਨਾਂ ਦੀ ਮਜ਼ਦੂਰੀ ਵੀ ਜਾਣੀ ਹੈ। ਤਾਂ ਸਾਨੂੰ ਇਸ ਟਾਈਮ ਜਿਹੜਾ ਪੰਜਾਬ ਵਿੱਚ ਚੌਣ ਦੀ ਲੋੜ ਹੈ, ਮਜ਼ਦੂਰਾਂ ਦੇ ਵੀ ਚੌਣ ਦੀ ਲੋੜ ਹੈ। ਜੇ ਕਿਸਾਨ ਨੂੰ ਬਚਾਉਣ ਦੀ ਲੋੜ ਹੈ, ਨਾਲ ਉਹਦੇ ਵਿੱਚ ਮਜ਼ਦੂਰ ਵੀ ਮਰਦਾ ਹੈ। ਤਾਂ ਭਗਵੰਤ ਮਾਨ ਦਾ ਜਿਹੜਾ ਕੰਮ ਹੈ ਹਾਥੀ ਦੇ ਦੰਦ ਦਿਖਾਉਣ ਨੂੰ ਔਰ ਖਾਣ ਨੂੰ ਹੋਰ ਇਹ ਗੱਲਾਂ ਹੋਰ ਕਰਦੇ ਆ ਇਹਨਾਂ ਦੇ ਜਿਹੜੇ 4 ਵੱਡੇ ਲੀਟਰ ਮੁੱਖ ਮੰਤਰੀ ਮੇਜਰੀਵਾਲ ਸਾਬਕਾ ਮੁੱਖ ਮੰਤਰੀ ਮਨੀਸ਼ ਚਾਦਿਆ ਸੰਜੀਤ ਸਿੰਘ ਇਹ ਰਿਕ ਜਿਹੜਾ ਹੈਗਾ ਜੈਨ ਇਹ ਚਾਰੇ ਮੰਤਰੀ ਅੰਦਰ ਹੈ ਘਟਾਲੇ ਦੇ ਵਿੱਚ ਤੇ ਉਹੀ ਘਟਾਲਾ ਇੱਥੇ ਪੰਜਾਬ ਦੇ ਵਿੱਚ ਵੀ ਹੋਇਆ ਹੋਇਆ ਹੈ ਘਟਾਲਾ ਕੀ ਸੀਗਾ ਸ਼ਰਾਬ ਦਾ ਘਟਾਲਾ ਸ਼ਰਾਬ ਦੇ ਜਿਹੜੇ ਠੇਕੇਦਾਰ ਨੇ ਉਹਨਾਂ ਨੂੰ ਉੱਥੇ ਜਿਹੜੇ ਪੰਜਾਬ ਆਪਣੇ ਦਿੱਲੀ ਦੇ ਯਾਰ ਸਾਰੇ ਦੇ ਸਾਰੇ ਜਿਹੜੇ ਟੇਕੇ ਉਹਨਾਂ ਨੂੰ ਦੇਤੇ ਪਹਿਲਾਂ ਸਰਕਾਰ ਦੇ ਕੋਲੇ ਟੇਕੇ ਹੁੰਦੇ ਸੀ ਉਥੋਂ ਪੈਸਾ ਇਹਨਾਂ ਨੇ ਬਚਾਇਆ ਬਚਾਇਆ ਨਹੀਂ ਖਾਦਾ ਉਹ ਇਹਨਾਂ ਲਾਗੂ ਕੀਤੇ ਇੱਥੇ ਹਾਂਜੀ ਸਰ ਜਿਵੇਂ ਦਿੱਲੀ ਦੇ ਵਿੱਚ ਇਹਨਾਂ ਨੇ ਘਟਾਲਾ ਕੀਤਾ ਹੈ ਸ਼ਰਾਬ ਦੇ ਮਸਲੇ ਦੇ ਵਿੱਚ ਇਹਨਾਂ ਨੇ ਬਹੁਤ ਸਾਰੇ ਪੈਸਾ ਖਾਦਾ ਕਰੋੜਾਂ ਰੁਪਏ ਉਸ ਦੇ ਅਮਜ ਦੇ ਵਿੱਚੋਂ ਈਡੀ ਨੇ ਇਹਨਾਂ ਨੂੰ ਅੱਜ ਜੇਲ੍ਹ ਦੇ ਵਿੱਚ ਬੈਠੇ ਨੇ ਇਹਦੀ ਬਾਤ ਸਭ ਤੋਂ ਮਹਾਨ ਦਾ ਮੈਂ ਆਮ ਆਦੀ ਪਾਰਟੀ ਤੋਂ ਐਮਐਲਏ ਰਹਾ ਹਾਂ ਜੇਤੂ ਤੋਂ ਸਾਨੂੰ ਜਨ ਸਾਹਿਬ 4 ਸਾਲ ਪਹਿਲਾਂ ਪਤਾ ਲੱਗਿਆ ਸੀ ਇਹ ਬੰਦੇ ਜਿਹੜੇ ਐ ਬਾਹਰੋਂ ਆਏ ਹੋਏ ਪੰਜਾਬ ਤੇ ਕਬਜ਼ਾ ਵੀ ਕਰਨਾ ਚਾਹੁੰਦੇ ਆਂ ਔਰ ਪੰਜਾਬ ਨੂੰ ਗਮਰਾਹ ਕਰਕੇ ਇਹ ਲੁੱਟਣਾ ਚਾਹੁੰਦੇ ਆਂ ਅੱਜ ਲੁੱਟ ਰਹੇ ਆਂ ਆਮ ਆਦੀ ਪਾਰਟੀ ਦਲਤਵ੍ਰਧੀ ਹੈ ਮੈਨੂੰ ਤੁਹਾਨੂੰ 4 ਸਾਲ ਪਹਿਲਾਂ ਪਤਾ ਲੱਗਿਆ ਸੀ ਇਹ ਬੰਦੇ ਜਿਹੜੇ ਐ ਬਾਹਰੋਂ ਆਏ ਹੋਏ ਪੰਜਾਬ ਤੇ ਕਬਜ਼ਾ ਵੀ ਕਰਨਾ ਚਾਹੁੰਦੇ ਆਂ ਔਰ ਪੰਜਾਬ ਨੂੰ ਗਮਰਾਹ ਕਰਕੇ ਇਹ ਲੁੱਟਣਾ ਚਾਹੁੰਦੇ ਆਂ ਅੱਜ ਲੁੱਟ ਰਹੇ ਆਂ ਆਮ ਆਦੀ ਪਾਰਟੀ ਦਲਤ ਵਿਰੋਧੀ ਹੈ। ਮੈਂ ਤੁਹਾਨੂੰ ਸਾਬਤ ਕਰਨਾ ਕਰਕੇ ਦੱਸਦਾ ਵੀ ਕਿਵੇਂ ਦਲਤ ਵਿਰੋਧੀ ਆ। ਕੇਜਰੀਵਾਲ ਦੇ ਬਹੁਤ ਸਾਰੇ ਬੈਂਕ ਅਫਸਰਾਂ ਦੇ ਵਿੱਚ ਲੱਗੇ ਹੋਏ ਆ ਵੀ ਜਿਹੜੀ ਰਿਜ਼ਰਵੇਸ਼ਨ ਬੰਦ ਹੋਣੀ ਚਾਹੀਦੀ ਹੈ। ਕਿਉਂ? ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮrao ਵੇਟ ਕਰਨੇ ਜਿਹੜੇ ਅਧਿਕਾਰ ਲੈ ਕੇ ਦਿੱਤੇ ਆ ਉਹਦੇ ਨਾਲ ਨਾਲ ਫਰਜ਼ ਵੀ ਲੈ ਕੇ ਦਿੱਤੇ ਆ। ਇਹਨਾਂ ਨੇ ਕੀ ਹੈ ਇੱਕ ਐਸੀ ਕਮਿਸ਼ਨ ਆਪਣੇ ਪੰਜਾਬ ਦੇ ਅੰਦਰ ਸਭ ਤੋਂ ਪਹਿਲਾਂ ਦਾ ਉਹ ਤੇ ਕਾੜਾ ਮਾਰੇ ਸਭ ਤੋਂ ਪਹਿਲਾਂ ਉਹ ਤੇ ਕਾੜਾ ਕੀ ਬਧਿਆ ਉਹਦੇ 11 ਮੈਂਬਰ ਸੀ 5 ਮੈਂਬਰ ਜਿਹੜੇ ਉਹਦੇ ਖਤਮ ਕਰਦੇ ਉਹਨਾਂ ਦੀਆਂ ਸੀਟਾਂ ਜਿਹੜੀਆਂ ਖਤਮ ਕਰਦੇ ਆ ਦੂਜੇ ਨੰਬਰ ਤੇ ਹੈ ਕਿ ਜਿਹੜਾ ਐਸੋਸੀਏਸ਼ਨ ਦਾ ਮੈਂਬਰ ਬਣਦਾ ਸੀ ਜਾਂ ਚੇਅਰਮੈਨ ਬਣਦਾ ਸੀ ਉਹ 6 ਸਾਲ ਬਾਸੇ ਸੀ ਇਹਨਾਂ ਨੇ ਬਕਾਇਦਾ ਵਿਧਾਨ ਸਭਾ ਦੇ ਅੰਦਰ ਇਹ ਬਿੱਲ ਪਾਸ ਕਰਤਾ ਕਿ ਜਿਹੜਾ ਐਸੋਸੀਏਸ਼ਨ ਦਾ ਚੇਅਰਮੈਨ ਜਾਂ ਮੈਂਬਰ ਹੋਊਗਾ ਉਹ 3 ਸਾਲ ਬਾਤੇ ਜਿਹੜਾ ਐਸਸੀ ਕਮਿਸ਼ਨ ਹੈ ਜਾਂ ਉਹਦੇ ਮੈਂਬਰ ਨੇ ਉਹ ਜਿੱਥੇ ਵੀ ਕਿਸੇ ਗਰੀਬ ਪਰਿਵਾਰ ਨਾਲ ਟੱਕਾ ਹੁੰਦਾ ਉੱਥੇ ਉਹ ਕੋਸ਼ਿਸ਼ ਕਰਦੇ ਆ ਕਿ ਉਸ ਨੂੰ ਸੁਲਝਾਇਆ ਜਾ ਸਕੇ ਲਗਭਗ ਐਸਸੀ ਕਮਿਟਾ ਜਿਹੜਾ ਚੇਅਰਮੈਨ ਆ ਜਿਹੜਾ ਉਹਦਾ ਅਹੁਦਾ ਹੈ ਇਹ ਤਿੰਨ ਚਾਰ ਸੱਤੋ ਜਿਹੜਾ ਖਾਲੀ ਪਿਆ ਜੇ ਭਗਵੰਤ ਮਾਨ ਐਸਸੀ ਵੋਟਰਾਂ ਦੇ ਵੱਲ ਕਹਿੰਦਾ ਵੀ ਮੇਰੇ ਐਸਸੀ ਵੋਟਰ ਨੇ ਤਾਂ ਇਹ 2 ਸਾਲਾਂ ਦੇ ਵਿੱਚ ਇਹਨੂੰ ਅਹੁਦਾ ਉਹ ਪਰ ਨਾ ਚਾਹੀਦਾ ਕਾਰਜਕਾਰੀ ਕੋਈ ਬਣਾਇਆ ਹੋਇਆ ਉਹ ਜਨਰਲ ਦੇ ਵਿੱਚੋਂ ਬਣਾਇਆ ਹੈ ਦੇਖੋ ਦਲਤਨ ਦੇ ਵਿੱਚ ਇਹਨਾਂ ਨੇ ਇੱਕ ਹੋਰ ਇਹਨਾਂ ਨੇ ਕੀਤਾ ਹੈ ਕਿ 8 ਘੰਟੇ ਦਾ ਕੰਮ ਪੂਰੇ ਪੰਜਾਬ ਨਹੀਂ ਪੂਰੇ ਇੰਡੀਆ ਦੇ ਵਿੱਚ ਵੀ ਜਿਹੜਾ ਕੋਈ ਗਰੀਬ ਪਰਿਵਾਰਾ 8 ਘੰਟੇ ਚਾਹ ਖੇਤ ਹੈ ਚਾਹ ਕੋ ਕਾਰਖਾਨਾ ਜਾਂ ਕੋ ਫੈਕਟਰੀ ਹੈ ਉਹਦੇ ਵਿੱਚ 8 ਘੰਟੇ ਕੰਮ ਕਰਦਾ ਇਹਨਾਂ ਨੇ ਇੱਕ ਬਿੱਲ ਲਿਆ ਕੇ ਇਹ ਪਾਸ ਕਰਤਾ ਕਿ 12 ਘੰਟੇ ਕੰਮ ਵੇਖੋ ਮਜ਼ਦੂਰ 12 ਘੰਟੇ ਕੰਮ ਕਰੋਗੇ ਇਹ ਦਲਤ ਵਿਰੋਧੀ ਨਹੀਂ ਫਿਰ ਅਗਰ ਇਹ ਵੀ ਹੈ ਕਿ ਜਦੋਂ ਵੀ ਤੁਸੀਂ ਪਿਛਲੇ ਸਾਲ ਦੇ ਵਿੱਚ ਦੇਖਦੇ ਹੋ ਸਾਰ 1.5 ਸਾਲ 11 ਲੱਖ ਤੋਂ ਉੱਪਰ 11 ਲੱਖ ਤੋਂ ਉੱਪਰ ਜਿਹੜੇ ਜਿਹੜੇ ਆ ਕਣਕਲੇ ਰਾਸ਼ਨ ਕਾਰਡ ਵਾਲੇ ਕਾਰਡ ਕਟ ਬੰਦ ਕਰਦੇ ਕੱਟਦੇ ਸਾਰੇ ਹੁਣ ਵੋਟਾਂ ਆਉਣੀਆਂ ਸੀ ਹੁਣ ਉਹੋ ਹੀ 11 ਦੇ ਲੱਖ ਜੇ ਉਹਨਾਂ ਦੀ ਗਲਤ ਸੀ ਤੇ ਇਹਨਾਂ ਨੇ ਦੋ ਸਾਲਾਂ ਦੇ ਵਿੱਚ ਠੀਕ ਕਿਉਂ ਨਹੀਂ ਕੀਤੇ ਹੁਣ ਵੋਟਾਂ ਆ ਗਿਆ ਹੁਣ ਗਰੀਬਾਂ ਵਾਲੇ ਵੋਟਾਂ ਲੜੀਆਂ ਤੇ ਹੁਣ ਉਹ ਜਿਹੜੇ ਚੱਕ ਕੇ 11 ਲੱਖ ਦੇ ਲਿਖੇ ਹੋੜਾ ਸਾਰੇ ਜਿਦਾਰੇ ਉਹਨੂੰ ਫੇਰ ਅਸ਼ਨ ਮਿਲ ਗਿਆ ਲੋਕਾਂ ਨੂੰ ਬੁੱਧ ਘੁਣਾਉਣਾ ਬੰਦ ਕਰਨ ਚੁਟਕਲੇਬਾਜ਼ੀ ਬੰਦ ਕਰਨ ਜੇ ਪੰਜਾਬ ਦੇ ਅੰਦਰ ਲੋਕਾਂ ਨੇ ਤੁਹਾਨੂੰ 92 ਐਮ ਐਲ اے ਦਿੱਤੇ ਹੈ ਜੇ ਲੋਕ ਕੁਰਸੀ ਦੇਣਾ ਚਾਹੁੰਦੇ ਤੇ ਕੁਰਸੀ ਉਹ ਲਾਉਣਾ ਵੀ ਜਾਣਦੇ ਆ ਬੈਰਾ ਅੱਜ ਪਤਾ ਲੱਗ ਜੂਗਾ ਇਹਦਾ ਲੋਕ ਸਭਾ ਚੋਣਾਂ ਦੇ ਵਿੱਚ ਕਿ ਲੋਕਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ ਲੋਕ ਜਿਹੜੇ ਗਰੀਬ ਲੋਕ ਆ ਜਾਂ ਕਿਸਾਨ ਆ ਜਾਂ ਮਜ਼ਦੂਰ ਹੈ ਜਿਹੜੇ ਕਿਸਾਨਾਂ ਦੇ ਜਿਹੜੇ ਅੱਜ ਪਿੰਡ ਬਲੇ ਦੇ ਵਿੱਚੋਂ ਇੱਕ ਬਲੇ ਜਿਹੜਾ ਉਹਨਾਂ ਦੇ ਪਾਸ ਕਰਦਾ ਕਰਤ ਉਹ ਦੱਸਣਗੇ ਨਾ ਉਹ ਲੋਕ ਆ ਮੇਰੀ ਤੁਹਾਡੇ ਜਰੀਏ ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਪੀੜਾ ਹੈ ਇੱਕ ਤਾਂ ਇਹ ਖਿਆਲ ਰੱਖਣਾ ਹੈ ਕਿ ਬਾਹਰੋਂ ਲੋਕ ਸਭਾ ਹਲਕਾ ਬੀਕੋਟ ਜਾਂ ਕੋਈ ਹੋਰ ਹਲਕਾ ਵੀ ਹੈ ਬਾਹਰਲੇ ਇਹ ਮੀਦ ਵਰਾਂ ਤੇ ਵਿਸ਼ਵਾਸ ਨਾ ਕਰੋ ਤੁਹਾਨੂੰ ਗਮਰਾਹ ਕਰਕੇ ਤੁਹਾਨੂੰ ਟੁਟਕਲੇ ਬਾਜੀ ਸੁਣਾ ਕੇ ਇਥੋਂ ਤੁਹਾਡੀਆਂ ਵੋਟਾਂ ਲੈ ਕੇ ਮੁੜ ਕੇ ਉਹਨਾਂ ਨੇ ਇਥੇ ਤੁਹਾਡੇ ਕੋਲੇ ਨਹੀਂ ਹੁਣ ਦੂਸਰਾ ਇਹ ਹੈ ਕਿ ਮੇਰੀ ਕਾਂਗਰਸ ਪਾਰਟੀ ਨੂੰ ਵੀ ਅਪੀਲ ਹੈ ਕਿ ਲੋਕ ਸਭਾ ਫਿਰਕੋਟ ਦੀ ਜੇ ਸੀਟ ਜਿੱਤਣੀ ਹੈ ਆਮ ਆਦਮੀ ਪਾਰਟੀ ਤੋਂ ਕਰਮਜੀਤ ਅਨਮੋਲ ਉਹ ਵੀ ਬਾਹਰੋਂ ਆ ਹੰਸਰਾਜ ਜੀ ਹੰਸ ਬੀਜੇਪੀ ਲੋਨ ਨੇ ਉਹ ਵੀ ਬਾਹਰੋਂ ਆ ਇਹਨਾਂ ਤੇ ਲੋਕ ਬਹੁਤ ਦੁਖੀ ਹੈ ਲੋਕ ਵਿਸ਼ਵਾਸ ਨਹੀਂ ਕਰਦੇ ਕਾਂਗਰਸ ਪਾਰਟੀ ਕਿਸੇ ਲੋਕਲ ਵੀ ਦਿਵਾਰ ਨੂੰ ਜਿਹੜੇ ਇਹਨਾਂ ਵਜੇ ਤੇ ਇਹ ਸੀਟ ਜਿਹੜੀ ਕਾਂਗਰਸ ਦੀ ਝੋਲੀ ਪੈ ਸਕਦੀ